ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਨਵੇਂ ਬਲੌਗ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਲਓ ਜੀ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਦੱਬ ਕੇ। ਚਲਾਤੀ ਅੱਜ ਫੇਰ। ਇਹ ਚੱਲਦੀ ਆ ਮਟਰੀ ਤੇ। ਕਣਕ ਦਾ ਕੰਮ ਹਜੇ ਲੇਟ ਆ। ਅੱਜ ਹੋ ਗਈ 5 ਮਾਰਚ, 5 ਹੋ ਗਈ, ਪਤਾ ਨਹੀਂ 6 ਹੋ ਗਈ ਬਾਈ, ਪਤਾ ਨਹੀਂ। ਤੇ ਅੱਜ ਤੋਂ ਹਫ਼ਤੇ ਤੱਕ ਕਣਕ ਦਾ ਕੰਮ ਚੱਲ ਪਊਗਾ। ਹਫ਼ਤਾ ਮਟਰੀ ਚੱਲੂ, ਥੋੜੇ ਬਹੁਤੇ ਚਨੇ ਆ ਉਹ ਵੱਢਾਂਗੇ, ਉਹ ਵੀ ਦਿਖਾਵਾਂਗੇ ਤੁਹਾਨੂੰ। ਉਹਦੇ ਬਾਅਦ ਕਣਕ ਦਿਖਾਵਾਂਗੇ, ਬਣੇ ਰਹੋ ਬਲੌਗਾਂ ਦੇ ਵਿੱਚ, ਹੁਣ ਰੋਜ਼ ਬਲੌਗ ਆਇਆ ਕਰਨਗੇ। ਫਿਰਦੀ ਆ ਸਿੰਪਰ ਦੀ ਮਟਰੀ ਚੱਲਦੀ ਆ ਬਾਈ, ਮਸ਼ੀਨ ਦਾ ਬੁਰਾ ਹਾਲ ਹੋ ਜਾਂਦਾ, ਗਰਦਾ ਬਹੁਤ ਆ। ਲਓ ਵੀ ਮਿੱਤਰੋ, ਆ 7 ਕਿੱਲੇ ਵੀ ਅੱਜ ਵੱਢਤੇ ਆਪਾਂ ਨੇ। ਕੱਲ ਵੱਢੇ ਤੀ 7, 1, 3, 10, ਕੱਲ 10 ਕਿੱਲੇ ਵੱਢੇ ਆ ਮਟਰੀ ਦੇ ਤੇ ਅੱਜ ਵੱਢ ਤੇ 7। ਹਜੇ ਉਹ ਦੇਖਣ ਜਾ ਰਹੇ ਆ ਉੱਧਰ, ਹਜੇ ਮੈਨੂੰ ਲੱਗਦਾ ਵੀ ਨਰਮ ਆ। ਕੰਮ ਤਾਂ ਹੈਗਾ ਦੋ ਦੋ, ਇੱਕ ਇੱਕ ਦੋ ਦੋ ਦਿਨ ਦੀ ਧੁੱਪ ਲੱਗੂਗੀ। ਫਲੀ ਹਜੇ ਹਰੀ ਆ, ਆ ਰਹਿ ਗਏ ਦੋ ਘੇਰੇ ਬਸ। ਇਹ ਤੋਂ ਬਾਅਦ ਆ ਖੜੀਆਂ ਦੋ ਟਰਾਲੀਆਂ ਭਰੀਆਂ। ਲਓ ਜੀ, ਕਰਤੀ ਸਮਾਪਤੀ ਅੱਜ 7 ਕਿੱਲਿਆਂ ਦੇ ਘੇਰੇ ਦੀ। ਉਹ ਹਜੇ ਨਰਮ ਆ, ਮੈਨੂੰ ਲੱਗਦਾ ਨਹੀਂ ਗੱਲ ਬਣੂਗੀ ਅੱਜ। ਆ ਥ੍ਰੈਸ਼ਿੰਗ ਕਰਨੀ ਆ ਹਜੇ 2 ਕਿੱਲਿਆਂ ਦੀ, ਉਹ ਵੀ ਦਿਖਾਉਂਦੇ ਆ ਤੁਹਾਨੂੰ। ਆਪਣਾ ਖੜਾ ਮੋਟਰਸਾਈਕਲ ਸਾਡਾ ਜੱਸਾ ਦੱਬੀ ਅੱਜ, ਲਾਣੇਦਾਰ ਅੱਜ ਉਤਰਿਆ ਬਾਈ। ਚਾਅ ਬਹੁਤ ਆ ਲਾਣੇਦਾਰ ਨੂੰ, ਅੱਜ ਉਤਰਿਆ। ਦਿਖਾਉਂਦੇ ਆ ਤੁਹਾਨੂੰ ਫਿਰ ਅੱਜ ਫੇਰ। ਅਸੀਂ ਵੀ ਕਹੀ ਜਾਣਾ ਸਫਾਈ ਸਫਾਈ ਕਰੀ ਜਾਂਦਾ ਮੁੰਡਾ ਬਾਈ। ਇਹਨਾਂ ਨੂੰ ਪਸੰਦ ਏ ਬਹੁਤ ਆਈ ਆਪਣੀ ਮਸ਼ੀਨ। ਬਾਕੀ ਤੁਹਾਨੂੰ ਬਲੌਗ ਦਿਖਾਇਆ ਹੀ ਹੈ ਕੱਲ, ਵਿਛਾਇਆ ਵੀ ਆ। ਲਓ ਜੀ, ਪਹੁੰਚ ਗਏ, 5:30 ਹੋ ਗਏ ਅੱਜ। ਅੱਜ ਸਾਜਰੇ ਕੰਮ ਨਿਬੜ ਗਿਆ ਸੀਗਾ ਆਪਣਾ। ਆ ਗਈ ਮਸ਼ੀਨ, ਸਾਫ ਸਫਾਈਆ ਕਰਕੇ ਹਵਾ ਮਾਰ ਕੇ ਲਿਆਂਦੀ, ਟਿਕਾਣੇ ਤੇ ਪਹੁੰਚ ਗਏ। ਪ੍ਰੀਤ ਵੀ ਗਈ ਵੀ ਅੱਜ ਵੱਢਣ। ਉਹ ਆਪਾਂ ਤੋਂ ਗਾਹਾਂ ਜਿੱਥੇ ਤੁਹਾਨੂੰ ਕੱਲ ਦਿਖਾਈ ਸੀ ਵੀ ਉੱਧਰ ਚੱਲਦੀ ਆ, ਉੱਧਰ ਹੀ ਚੱਲ ਰਹੀ ਆ। ਆਪਾਂ ਕੱਲ ਨੂੰ ਦੇਖਦੇ ਆ, ਹੈਗਾ ਆਪਣੇ ਕੋਲ ਕੰਮ ਕੱਲ ਦਾ ਵੀ, ਪਰਸੋਂ ਦਾ ਵੀ ਹੈਗਾ, ਤੁਹਾਨੂੰ ਦਿਖਾਵਾਂਗੇ।
ਬਣੇ ਰਹੋ ਜੀ ਬਲੌਗ ਦੇ ਵਿੱਚ। ਅੱਜ ਦਾ ਬਲੌਗ ਕਰਦੇ ਆਪਾਂ ਇੱਥੇ ਹੀ ਸਮਾਪਤ। ਚੈਨਲ ਨੂੰ ਕਰ ਲਓ ਲਾਈਕ, ਸ਼ੇਅਰ, ਕਮੈਂਟ। ਮਿਲਦੇ ਹਾਂ ਜੀ ਕਿਸੇ ਹੋਰ ਨਵੀਂ ਵੀਡੀਓ 'ਚ।